ਕੇਂਦਰ ਸਰਕਾਰ ਤੋਂ ਜਿਹੜਾ ਪੈਸਾ ਆਣਾ ਸੀਗਾ, ਛੇ ਸੌ ਗਿਆਰਾਂ ਕਰੋੜ ਰੁਪਈਆ ਟੋਟਲ, ਉਹ ਪੈਸਾ ਇਹਨਾਂ ਕੋਲ ਆਲਰੇਡੀ ਪਹੁੰਚ ਚੁੱਕਿਆ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਪੰਜਾਬ ਨੂੰ ਭੁੱਲ ਨਾ ਜਾਇਓ ਵੀ ਆ ਸਾਰਾ ਕੁਝ ਦ੍ਰਿਸ਼ ਜਿਹੜਾ ਹੋ ਰਿਹਾ ਹੈ, ਉਹ ਭਗਵੰਤ ਮਾਨ ਜੀ ਦੇ ਨਾਮ ਦੇ ਹੇਠਾਂ ਹੋ ਰਿਹਾ ਹੈ। ਕਰ ਕੌਣ ਰਿਹਾ ਹੈ? ਦਿੱਲੀ ਤੋਂ ਜਿਹੜੇ ਇਹਨਾਂ ਦੇ ਆਕਾ ਆਏ ਹੈ, ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਤੇ ਬਾਕੀ ਜਿਹੜੇ ਨਈਅਰ ਸਾਹਿਬ ਤੇ ਹੋਰ ਵੀ ਜਿਹੜੇ ਇੱਥੇ ਨਾਲ ਆਏ ਉਹਨਾਂ ਦੇ, ਉਹ ਕਰ ਰਹੇ ਸਨ। ਬੋਨੀ ਅਜਨਾਲਾ ਜੀ ਮੇਰੇ ਨਾਲ ਸੀਗੇ, ਅਸੀਂ ਉੱਥੇ ਜਾ ਕੇ ਆਏ। ਕਹਿੰਦੇ, ਮੈਂ ਕਿਹਾ ਇੱਥੇ ਕੋਈ ਮਦਦ ਜਾਂ ਕੋਈ ਬੇੜੀਆਂ ਪਹੁੰਚੀਆਂ ਕਿ ਨਹੀਂ ਪਹੁੰਚੀਆਂ? ਪੰਜ ਉਹਨਾਂ ਦੀ ਉਹ ਕਸ਼ਤੀਆਂ ਆਈਆਂ, ਪਰ ਦੋ ਦਿਨ ਖੜੀਆਂ ਰਹੀਆਂ ਕਿਉਂਕਿ ਪੈਟਰੋਲ ਦੇ ਪੈਸੇ ਨਹੀਂ ਸੀ। ਆ ਅੱਜ ਦੇ ਦਿਨ ਸਰਕਾਰ ਦਾ ਹਾਲਾਤ ਹੈ, ਪਾਣੀ ਤਾਂ ਕੌਣ ਪਹੁੰਚਾਊਗਾ? ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਪੰਜਾਬ ਨੂੰ ਭੁੱਲ ਨਾ ਜਾਇਓ। ਅਫਸੋਸ ਹੈ ਵੀ ਆ ਸਾਰਾ ਕੁਝ ਦ੍ਰਿਸ਼ ਜਿਹੜਾ ਹੋ ਰਿਹਾ ਹੈ, ਉਹ ਭਗਵੰਤ ਮਾਨ ਜੀ ਦੇ ਨਾਮ ਦੇ ਹੇਠਾਂ ਹੋ ਰਿਹਾ ਹੈ। ਕਰ ਕੌਣ ਰਿਹਾ ਹੈ? ਦਿੱਲੀ ਤੋਂ ਜਿਹੜੇ ਇਹਨਾਂ ਦੇ ਆਕਾ ਆਏ ਹੈ, ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਤੇ ਬਾਕੀ ਜਿਹੜੇ ਨਈਅਰ ਸਾਹਿਬ ਤੇ ਹੋਰ ਵੀ ਜਿਹੜੇ ਇੱਥੇ ਨਾਲ ਆਏ ਉਹਨਾਂ ਦੇ, ਉਹ ਕਰ ਰਹੇ ਸਭ। ਕਿਉਂਕਿ ਪੰਜਾਬ ਦਾ ਕੋਈ ਪੰਜਾਬੀ ਬੈਠਾ ਹੁੰਦਾ ਤੇ ਅੱਜ ਹਾਲਾਤ ਉੱਥੇ ਨਹੀਂ ਸੀ ਹੋਣੇ। ਕਿਹੜੇ ਹਾਲਾਤਾਂ ਦੀ ਗੱਲ ਕਰੀ ਜਾਂਦਾ ਮੈਂ? ਬੋਨੀ ਅਜਨਾਲਾ ਜੀ ਮੇਰੇ ਨਾਲ ਸੀਗੇ, ਅਸੀਂ ਉੱਥੇ ਜਾ ਕੇ ਆਏ। ਕਹਿੰਦੇ, ਮੈਂ ਕਿਹਾ ਇੱਥੇ ਕੋਈ ਮਦਦ ਜਾਂ ਕੋਈ ਬੇੜੀਆਂ ਪਹੁੰਚੀਆਂ ਕਿ ਨਹੀਂ ਪਹੁੰਚੀਆਂ? ਕਹਿੰਦੇ ਜੀ ਐਨਡੀਆਰਐਫ ਵਾਲਿਆਂ ਦੀਆਂ ਪਹਿਲਾਂ ਤਿੰਨ ਦਿਨ ਪਹਿਲਾਂ ਪੰਜ ਉਹਨਾਂ ਦੀ ਉਹ ਕਸ਼ਤੀਆਂ ਆਈਆਂ, ਪਰ ਦੋ ਦਿਨ ਖੜੀਆਂ ਰਹੀਆਂ ਕਿਉਂਕਿ ਪੈਟਰੋਲ ਦੇ ਪੈਸੇ ਹੈ ਨਹੀਂ ਸੀਗੇ। ਹੁਣ ਆਰਮੀ ਦੇ ਉਹ ਬੋਟਸ ਆਈਆਂ, ਉਹ ਚੱਲ ਰਹੀਆਂ, ਪੈਟਰੋਲ ਉਹਨਾਂ ਨੂੰ ਦੇਣ ਵਾਸਤੇ ਵੀ ਉੱਥੇ ਕੋਈ ਹੈ ਨਹੀਂ। ਆ ਅੱਜ ਦੇ ਦਿਨ ਸਰਕਾਰ ਦਾ ਹਾਲਾਤ ਹੈ, ਪਾਣੀ ਤਾਂ ਕੌਣ ਪਹੁੰਚਾਊਗਾ? ਸੋਸ਼ਲ ਆਰਗੇਨਾਈਜੇਸ਼ਨ ਜਾਂ ਗੁਰੂ ਘਰ ਤੋਂ ਜਿਹੜੇ ਲੰਗਰ ਪਹੁੰਚੇ ਹੈ, ਜਿਹੜੇ ਉੱਥੇ ਲੋਕ ਵੈਲ ਮੀਨਿੰਗ ਪੰਜਾਬੀ ਹੈ, ਉੱਥੇ ਉਹਨਾਂ ਨੂੰ ਮਦਦ ਰਾਸ਼ਨ ਪਹੁੰਚਾ ਰਹੇ ਹੈ, ਜਿੱਥੇ ਇਹਨਾਂ ਨੇ ਕੈਂਪ ਲਵਾਏ ਹੈ, ਉਹ ਪਹੁੰਚ ਰਹੇ ਹੈ, ਪਰ ਉੱਥੇ ਕਿਸੇ ਕਿਸਮ ਦਾ ਕੋਈ ਸਹਿਯੋਗ ਹੈ ਨਹੀਂ। ਮੈਂ ਤੁਹਾਡੇ ਰਾਹੀਂ ਅੱਜ ਭਗਵੰਤ ਮਾਨ ਜੀ ਨੂੰ ਆਹ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਆਪਣੀ ਜ਼ਿੰਮੇਵਾਰੀ ਸੰਭਾਲੋ। ਸਰਕਾਰ ਲੋਕਾਂ ਨੇ ਵਿਸ਼ਵਾਸ ਦਿੱਤਾ ਹੈ, ਅੱਜ ਜ਼ਿੰਮੇਵਾਰੀ ਸੰਭਾਲੋ, ਜਵਾਬ ਬਾਅਦ ਚ ਲਵਾਂਗੇ। ਕਿਉਂਕਿ ਕੇਂਦਰ ਸਰਕਾਰ ਤੋਂ ਜਿਹੜਾ ਪੈਸਾ ਆਣਾ ਸੀਗਾ, ਉਹ ਪੈਸਾ ਇਹਨਾਂ ਕੋਲ ਆਲਰੇਡੀ ਪਹੁੰਚ ਚੁੱਕਿਆ। ਉਹ ਸਾਰੀਆਂ ਡਿਟੇਲਸ ਜੇ ਤੁਸੀਂ ਕਹੋਗੇ, ਮੈਂ ਤੁਹਾਨੂੰ ਡਿਟੇਲਸ ਵੀ ਭੇਜ ਦੇਣਾ। ਛੇ ਸੌ ਗਿਆਰਾਂ ਕਰੋੜ ਰੁਪਈਆ ਟੋਟਲ ਸਟੇਟ ਡਿਜ਼ਾਸਟਰ ਰਿਸਪੌਂਸ ਜਿਹੜਾ ਪੈਸਾ ਸੀਗਾ ਛੇ ਸੌ ਗਿਆਰਾਂ ਕਰੋੜ ਦਾ, ਛੇ ਸੌ ਗਿਆਰਾਂ ਪੁਆਇੰਟ ਦੋ, ਉਹਦੇ ਚੋਂ ਦੋ ਸੌ ਉਨੱਤੀ ਕਰੋੜ ਰੁਪਇਆ ਇਹਨਾਂ ਨੂੰ ਰਿਲੀਜ਼ ਹੋ ਚੁੱਕਿਆ ਹੈ। ਆ ਮੇਰੇ ਕੋਲ ਸੱਤ ਜੁਲਾਈ ਦੀ ਮੰਤਰੀ ਸਾਹਿਬ ਦੀ, ਗੋਇਲ ਸਾਹਿਬ ਦੀ ਸਟੇਟਮੈਂਟ ਹੈ, ਜਿਹੜੇ ਹੜ੍ਹ ਨੂੰ ਹੜ੍ਹ ਨੂੰ ਦੇਖ ਰਹੇ ਹੈ। ਹਾਂਜੀ, ਆ ਜਿਹੜੀ ਜਲ ਸਰੋਤ ਮੰਤਰੀ ਸਾਹਿਬ, ਉਹਦੇ ਚ ਮੈਂ ਇੱਕ ਲਾਈਨ ਪੜ੍ਹ ਕੇ ਸੁਣਾਉਣਾ ਤੁਹਾਨੂੰ ਜੀ। ਆ ਸੱਤ ਜੁਲਾਈ ਦੀ ਹੈ ਦੋ ਹਜ਼ਾਰ ਪੱਚੀ। Punjab Water Resources Minister Barinder Kumar Goyal on Monday asserted that the state government has put in place foolproof arrangements of effectively to effectively manage any potential flood-like situation during the ongoing monsoon season. ਆ ਫੂਲ ਪ੍ਰੂਫ ਹੈ ਜੀ। ਆ ਫੂਲ ਪ੍ਰੂਫ ਦੇ ਵਿੱਚ ਆ ਜਿਹੜੇ ਹਾਲਾਤ ਬਣੇ ਐ, ਮੈਂ ਇਹਦੇ ਕਰਕੇ ਧਿਆਨ ਇਹਦੇ ਪਾਸੇ ਲੈ ਕੇ ਆਣਾ ਚਾਹ ਰਿਹਾ। ਫੂਲ ਪ੍ਰੂਫ ਦੇ ਅੰਦਰ ਆ ਕਹਿੰਦੇ ਐ ਅਸੀਂ, ਆਹ ਦੇਖੋ, ਮੈਂ ਤੁਸੀਂ ਕਿਹਾ ਵੀ ਕਦੋਂ ਰਿਲੀਜ਼ ਹੋਏ ਪੈਸੇ। ਪੈਸੇ ਹੜ੍ਹ ਆਉਣ ਤੋਂ ਪਹਿਲਾਂ ਜਦੋਂ ਸਾਰੇ ਡਿਜ਼ਾਸਟਰ ਦੀ ਮੈਨੇਜਮੈਂਟ ਮੀਟਿੰਗਸ ਹੋਣੀ ਚਾਹੀਦੀ ਹੈ। ਕਹਿੰਦੇ ਹੈ Goyal uh, Goyal said the Bhagwant Mann led government has prioritized food uh, flood pre- pre- preparedness by completing key mitigation projects and strengthening the state's emergency response capacity. He informed that over rupees two hundred thirty crore have been spent on flood preservation measures. ਇਹ ਤਾਂ ਦੋ ਸੌ ਤੀਹ ਕਰੋੜ ਰੁਪਏ ਲਾਈ ਬੈਠੇ ਐ ਤੇ ਹਾਲਾਤ ਆ ਹੈ, ਭੋਏ ਤੋਂ ਲੈ ਕੇ ਪਠਾਨਕੋਟ, ਭੋਏ ਤੋਂ ਲੈ ਕੇ ਸਾਡੇ ਫਾਜ਼ਿਲਕਾ, ਫਿਰੋਜ਼ਪੁਰ ਤਾਈਂ ਸੇਮ ਨਾਲਿਆਂ ਦੀ ਸਫਾਈ ਨਹੀਂ ਹੋਈ।